ਵੀ ਮਿੱਤਰੋ, ਅੱਜ ਟਰੈਕਟਰ ਲੈ ਕੇ ਆਏ ਆਪਾਂ ਸੀਟ ਸੱਤ ਟਰੈਕਟਰ ਖੜੇ ਨੇ, ਦੋ ਜੌਂਡੀਅਰ ਆ, ਸਵਰਾਜ ਅੱਠ ਸੌ ਪਚਵੰਜਾ ਲੀਲਾ ਦੋ ਹਜ਼ਾਰ ਮਾਡਲ ਤੇ ਅੱਠ ਸੌ ਪਚਵੰਜਾ ਜਮਾ ਨਵਾਂ ਖੜਾ ਤੇ ਪੰਦਰਾਂ ਮਾਡਲ ਖੜਾ। ਤੁਹਾਨੂੰ ਆਪਾਂ ਸਾਰਿਆਂ ਦਾ ਰੇਟ ਵਗੈਰਾ ਦਿਖਾਉਣੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਜਾ ਕੇ ਆਪਣੇ ਮਾਲਵਾ ਟਰੈਕਟਰ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜਦੋਂ ਵੀ ਆਪਾਂ ਵੀਡੀਓ ਪਾਉਂਦੇ ਆ YouTube ਦੇ ਉੱਤੇ, ਸਭ ਤੋਂ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਆ, ਤੇ ਉੱਤੇ ਜਾ ਕੇ ਤੁਸੀਂ ਸਬਸਕ੍ਰਾਈਬ ਕਰ ਲਓ। ਅੱਜ ਜਮਾ ਕੋਕਾ ਪੀਸ ਟਰੈਕਟਰ ਲੈ ਕੇ ਆਏ ਆ, ਕਹਿੰਦੇ ਚਾ ਹਜ਼ਾਰ ਘੰਟੇ ਤੋਂ ਥੱਲੇ ਥੱਲੇ ਟਰੈਕਟਰ ਚੱਲੇ ਹੋਏ ਨੇ, ਪੰਜ ਸੌ ਕੋਈ ਦੋ ਸੌ ਕੋਈ ਤਿੰਨ ਸੌ, ਜਾਂ ਪੱਚੀ ਮਾਡਲ ਖੜਾ ਸੌ ਦੋ ਸੌ ਘੰਟਾ ਚੱਲਿਆ, ਜਿਵੇਂ ਉਧਰ ਤੇਈ ਮਾਡਲ ਖੜਾ ਉਹ ਨਵਾਂ ਅੱਠ ਸੌ ਪਚਵੰਜਾ ਚਾਰ ਸੌ ਕੁਛ ਪਲੱਸ ਘੰਟੇ ਜਿਹੜਾ ਟਰੈਕਟਰ ਆ ਉਹ ਚੱਲਿਆ ਹੋਇਆ। ਜਮਾਂ ਨਵੇਂ ਨਵੇਂ ਟਰੈਕਟਰ ਨੇ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਤੇ ਮਾੜਾ ਜਿਹਾ ਕਰਾਂ ਨੇੜੇ ਨੂੰ ਆ ਜਾ ਬਈ, ਆਪਾਂ ਆਹ ਦਿਖਾ ਦਈਏ ਇੱਧਰਲੀ ਸਾਈਡ ਤੇ। ਜੌਂਡੀਅਰ ਬਵੰਜਾ ਦਸ ਖੜਾ ਮਿੱਤਰੋ, ਫੁੱਲ ਟੌਪ ਆ ਜਮਾ, ਕਹਿੰਦੀ ਵੀ ਹਿੱਸੇ ਖੁੱਲ੍ਹਦੇ ਵਿੱਚ ਜੌਂਡੀਅਰ ਮਿਲਦਾ ਨਹੀਂ ਛੇਤੀ ਛੇਤੀ ਹਿੱਸਾ ਖੁੱਲ੍ਹਦੇ ਵਾਲਾ ਹਨਾ। ਤੇ ਇਹ ਟਰੈਕਟਰ ਹਿੱਸਾ ਖੋਲ੍ਹਦੇ ਵਾਲਾ ਬਵੰਜਾ ਦਸ ਮਿੱਤਰੋ ਖੜਾ, ਮਾਡਲ ਦੋ ਹਜ਼ਾਰ ਇੱਕੀ ਆ, ਇੱਕੀ ਮਾਡਲ ਆ। ਚੱਲਿਆ ਕਿੰਨਾ ਕੁ ਹੋਇਆ ਇਹ ਘੰਟੇ?
ਛੇ ਸੌ ਚਾਲੀ ਘੰਟੇ।
ਛੇ ਸੌ ਚਾਲੀ ਘੰਟੇ ਮਿੱਤਰੋ ਜਿਹੜਾ ਟਰੈਕਟਰ ਆ ਇਹ ਚੱਲਿਆ ਹੋਇਆ, ਠੀਕ ਹੈ ਨਾ। ਤੇ ਡਿਮਾਂਡ ਵਗੈਰਾ ਫੁੱਲ ਟੌਪ ਮਾਡਲ ਆ, ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਟਰੈਕਟਰ ਦੇ ਵਿੱਚੋਂ ਕਰ ਦਿਆਂਗੇ। ਬਾਕੀ ਤੁਸੀਂ ਬਾਹ ਕੇ ਚਲਾ ਕੇ ਜਿਹੜਾ ਟਰੈਕਟਰ ਆ ਲਿਜਾ ਸਕਦੇ ਹੋ। ਜਮਾਂ ਸੀਲਡ ਪਿਆ, ਦਿਖਾ ਦੇ ਮਾੜਾ ਜਿਹਾ ਉਰੇ ਆ ਕੇ ਕਿਰਾਂ, ਕਿਸੇ ਪਾਸੇ ਵੀ ਚਾਬੀ ਵਗੈਰਾ ਲੱਗੀ ਹੋਈ ਤਾਂ ਬਾਈ ਕਹਿੰਦਾ ਫੁੱਲ ਜ਼ਿੰਮੇਵਾਰੀ ਹੈ ਟਰੈਕਟਰ ਦੀ। ਸਾਰਾ ਟਰੈਕਟਰ A to Z ਮਿੱਤਰੋ ਓਰੀਜਨਲ ਆ, ਇੱਕੀ ਮਾਡਲ। ਤੇ ਟਾਇਰ ਵਗੈਰਾ ਦੇਖ ਲਓ, ਉਹਨਾਂ ਨੇ ਨਵੇਂ ਪੈਸੇ ਦੇ ਟਰੈਕਟਰ ਦੇ ਖੜੇ ਨੇ ਟਰੈਕਟਰ ਦੇ ਨਾ। ਤੇ ਬਾਕੀ ਰੰਗ ਪੇਂਟ ਦੀ ਗੱਲ ਕਰੀਏ, ਡਿੱਕ ਵਗੈਰਾ ਲੱਗਿਆ ਹੋਇਆ ਟਰੈਕਟਰ ਦੇ, ਐਵੇਂ ਜੁਕਰੀ ਦੇ ਦੇਣਾਗਾ। ਤੇ ਇੱਕੀ ਮਾਡਲ ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਆ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆ ਜਾਓ, ਸਵਰਾਜ ਅੱਠ ਸੌ ਪਚਵੰਜਾ ਇਹ ਟਰੈਕਟਰ ਮਿੱਤਰੋ ਜਿਹੜਾ ਉਹ ਤੇਈ ਮਾਡਲ ਖੜਾ ਨਾ, ਉਹ ਟਰੈਕਟਰ ਨੂੰ ਮਾਤਾਂ ਪਾਉਂਦਾ। ਉਹ ਮਾਤਾਂ ਕਿਵੇਂ ਪਾਉਂਦਾ ਤੇ ਬਾਡੀ ਲਾਈਨ ਦਾ ਤੁਸੀਂ ਦੇਖੋ ਮਾੜਾ ਕੇ ਨਾ, ਦੋ ਹਜ਼ਾਰ ਮਾਡਲ ਆ ਪੂਰਾ ਟਰੈਕਟਰ ਤੇ ਸਾਰਾ ਟਰੈਕਟਰ ਐਂ ਪਿਆ ਜਿਵੇਂ ਪੰਦਰਾਂ ਵੀਹ ਮਾਡਲ ਟਰੈਕਟਰ ਹੁੰਦਾ ਨਾ, ਇੰਜਨ ਉਂਜਨ ਤੋਂ ਰੰਗ ਤੇ ਚੱਲਿਆ ਹੋਇਆ ਜਿਹੜਾ ਇਹ ਟਰੈਕਟਰ ਹੈਗਾ ਉਹ ਅਠਾਈ ਸੌ ਘੰਟਾ, ਅਠਾਈ ਸੌ ਪਤਾ ਨਹੀਂ ਇਕੱਤੀ ਬੱਤੀ ਘੰਟੇ ਜਿਹੜਾ ਟਰੈਕਟਰ ਆ ਇਹ ਚੱਲਿਆਗਾ। ਸਾਰਾ ਓਰੀਜਨਲ, ਨਾਲ ਦੇ ਟਾਇਰ ਲਹਾ ਕੇ ਬਾਈ ਉਹਨਾਂ ਨੇ ਨਵੇਂ ਟਾਇਰ ਪਵਾਤੇ। ਪਿਛਲੇ ਕਹਦੀਏ ਵੀ ਸੱਠ ਕੁ ਪੈਸੇ ਨੇ, ਮੂਹਰਲੇ ਜਮਾਂ ਨਵੇਂ ਟਾਇਰ ਨੇਗੇ। ਤੇ ਦੋ ਹਜ਼ਾਰ ਮਾਡਲ ਆ, ਭੱਠੀ ਦਾ ਰੰਗ ਰੁੰਗ ਉਵੇਂ ਜੋਕਰ ਇਹ ਟਰੈਕਟਰ ਦਾ ਪਿਆ। ਦੋ ਹਜ਼ਾਰ ਮਾਡਲ ਦਾ ਇਹੋ ਜਿਹਾ ਟਰੈਕਟਰ ਜਿਹੜਾ ਬਹੁਤ ਘੱਟ ਮਿਲਦਾ, ਰੇਅਰ ਟਰੈਕਟਰ ਮਿਲਦਾ ਮਿੱਤਰੋ। ਜੇ ਕਹਦੀਏ ਵੀ ਸਾਫ਼ ਇੰਨਾ ਕੁ ਟਰੈਕਟਰ ਤੁਸੀਂ ਗੱਲਾਂ ਹੀ ਛੱਡ ਦਿਓ। ਦੋ ਹਜ਼ਾਰ ਮਾਡਲ ਆਹ ਐਂਡ ਉਂਡ ਜਿਹੜੇ ਇੰਡੀਆ ਆਪਣੇ ਕਹਿ ਦਈਏ ਐਂਡ ਨੇ ਬਾਈ, ਨੇੜੇ ਹੀ ਮਾੜਾ ਜਿਹਾ ਉਰੇ ਦਿਖਾ ਦੇ ਕੈਮਰੇ 'ਚ। ਆਹ ਚਾਰੇ ਦੇ ਚਾਰੇ ਐਂਡ ਟਰੈਕਟਰ ਦੇ ਹਜੇ ਨਾਲ ਦੇ ਪਏ ਆ। ਪੰਪ ਵਗੈਰਾ ਤੇ ਹਜੇ ਤੱਕ ਚਾਬੀ ਨਹੀਂ ਲੱਗੀ ਟਰੈਕਟਰ ਦੇ। ਸਾਰਾ ਓਰੀਜਨਲ ਟਰੈਕਟਰ ਆ, A to Z। Cross ਕਰ ਦੇ ਵਿੱਚ ਆਉਂਦਾ ਨਾ ਇਹ।
ਹਾਂਜੀ, ਇੰਡੀ ਇੰਡੀਕੇਟਰ ਵੀ।
ਐਂਡੀ ਇੰਡੀਕੇਟਰ ਨੇ ਜਿਹੜਾ ਮਗਰਾਟਾਂ ਵਾਲੇ ਮਗਰਾਟ ਵਗੈਰਾ ਸਾਰੇ ਟਰੈਕਟਰ ਦੇ ਨਾਲ ਦੇ ਪਿਆ, ਰੰਗ ਪੇਂਟ ਸਾਰਾ ਤੇ ਕਹਿੰਦੀ ਵੀ ਸਾਰਾ ਟਰੈਕਟਰ A to Z original ਪਿਆ। ਤੇ ਦੋ ਹਜ਼ਾਰ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਗਈ ਆ। ਬਾਕੀ ਮੌਕੇ ਦੇ ਉੱਤੇ ਰੇਟ ਜਿਹੜਾ ਹੋ ਜੂ ਦੋ ਲੱਖ ਪਚਾਸੀ ਹਜ਼ਾਰ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆ ਗਿਆ ਸੱਤ ਸੌ ਪੈਂਤੀ, ਇਹ ਵੀ ਟਰੈਕਟਰ ਪੂਰਾ ਚੰਗਾ ਮਿੱਤਰੋ।
ਤੇ ਦੋ ਹਜ਼ਾਰ ਦੋ ਮਾਡਲ ਆ, ਜਿਹੜੇ ਵੀ ਇਹਨੂੰ ਸੱਤ ਸੌ ਪੈਂਤੀ ਚਾਹੀਦਾ, ਦੋ ਹਜ਼ਾਰ ਦੋ ਮਾਡਲ ਖੜਾ ਗਾ। ਇਹ ਵੀ ਪੰਜਾਬ ਨੰਬਰ ਆ। ਬਾਕੀ ਟਰੈਕਟਰ ਸਾਰੇ ਨੇ ਜਿੰਨੇ ਪੰਜਾਬ ਨੰਬਰ ਨੇ। ਇਹਦੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਜਿਹੜੀ ਰੱਖੀ ਗਈ ਆ। ਇਹ ਵੀ ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਪਿਆ। ਇਹਦੇ ਵੀ ਟਾਇਰ ਦੇ ਟਰੈਕਟਰ ਦੇ ਅੱਸੀ ਪੈਸੇ ਟਾਇਰ ਜਿਹੜੇ ਖੜੇ ਆ। ਇਹ ਵੀ ਪੰਜਾਬ ਨੰਬਰ ਹੈ ਨਾ?
ਹਾਂਜੀ।
ਦੋ ਪੈਂਹਠ ਡਿਮਾਂਡ ਰੱਖੀ ਆ, ਦੋ ਹਜ਼ਾਰ ਦੋ ਮਾਡਲ ਆ। ਇਹ ਵੀ ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਹੋ ਜੂ। ਪੂਰਾ ਚੰਗਾ ਟਰੈਕਟਰ ਆ ਸੱਤ ਸੌ ਪੈਂਤੀ ਸਵਰਾਜ। ਤੇ ਹੁਣ ਗੱਲ ਕਰਦੇ ਇਧਰਲੀ ਸਾਈਡ ਤੇ ਬਵੰਜਾ ਦਸ ਦੀ। ਇਹ ਟਰੈਕਟਰ ਜਿਸ ਨੂੰ ਆਪਾਂ ਮਾਡਲ ਦੱਸੀਏ ਵੀ ਕਿਉਂ ਵੇਚਤਾ ਬੰਦੇ ਨੇ, ਹਨਾ। ਜਮਾਂ ਨਵਾਂ ਟਰੈਕਟਰ ਆ ਮਿੱਤਰੋ। ਚੱਲਿਆ ਵੀ ਇਹ ਮੈਨੂੰ ਐ ਲੱਗਦਾ ਵੀ ਬਹੁਤ ਘੱਟ ਹੋਊ ਨਾ।
ਹਾਂਜੀ।
ਕਿੰਨਾ ਕੁ ਚੱਲਿਆ ਇਹ?
ਆਹ ਆਈਡੀਆ ਚੱਲਿਆ ਉਹ ਆਪਣਾ ਤਿੰਨ ਸੌ ਕੁਛ ਘੰਟੇ ਚੱਲ।
ਤਿੰਨ ਸੌ ਘੰਟਾ ਮਿੱਤਰੋ ਚੱਲਿਆ ਹੋਇਆ, ਮਾਡਲ ਦੋ ਹਜ਼ਾਰ ਪੱਚੀ ਆ ਇਹ ਬਵੰਜਾ ਦਸ। ਤੇ ਜੇ ਹੁਣ ਆਪਾਂ ਇੱਥੇ ਕਹਿ ਦਈਏ ਵੀ ਇਹਨੂੰ ਕਿਉਂ ਵੇਚਣਾ ਪੈ ਗਿਆ, ਤਾਂ ਵਿੱਚ ਬੰਦੇ ਕਰਨ ਲੱਗ ਜਾਂਦੇ ਫਿਰ ਨਾ, ਆਪਾਂ ਦੱਸਦੇ ਨਹੀਂ ਉਹ ਚੀਜ਼ ਦਾ ਵੀ ਪੱਚੀ ਮਾਡਲ ਆ। ਟਰੈਕਟਰ ਵੇਚ ਕੇ ਬੰਦੇ ਹੋਰ ਟਰੈਕਟਰ ਲੈ ਗਏ, ਮਤਲਬ ਕਿ ਹੋਰ ਬ੍ਰਾਂਡ ਲੈ ਲਿਆ। ਕਈ ਵਾਰ ਕੋਈ ਹੋਰ ਉਹਨੂੰ ਵੇਚ ਕੇ ਇਹਨੂੰ ਇਹਨੂੰ ਲੈ ਜਾਂਦਾ, ਇਹਨੂੰ ਵੇਚ ਕੇ ਹੁਣ ਕੋਈ ਹੋਰ ਟਰੈਕਟਰ ਲੈ ਗਿਆ ਨਾ। ਤੇ ਬਵੰਜਾ ਦਸ ਆ, ਕਨੋਪੀ ਵਗੈਰਾ ਲੱਗੀ ਹੋਈ ਆ, ਸਾਰਾ ਸਮਾਨ ਸਿਸਟਮ ਵਗੈਰਾ ਨਾ, ਇਕੱਲੇ ਮਿਊਜ਼ਿਕ ਸਿਸਟਮ ਦੀ ਘਾਟ ਆ, ਉਹ ਹੁਣ ਤੁਸੀਂ ਲਵਾਉਣਾ। ਪੀ ਵੀ ਉੱਨੀ ਬਰਨਾਲੇ ਦਾ ਲੋਕਲ ਨੰਬਰ ਆ ਟਰੈਕਟਰ। ਤੇ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਅੱਠ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਗਈ। ਤਿੰਨ ਸੌ ਘੰਟਾ ਚੱਲਿਆਗਾ। ਕਦੇ ਸਾਢੇ ਨੌ ਦੇ ਦਸ ਦੇ ਕਰੀਬ ਇਹ ਨਵਾਂ ਟਰੈਕਟਰ ਨਿਕਲਦਾ ਨਾ ਸਾਢੇ ਨੌ ਲੱਖ ਦੇ ਘਰਾਂ 'ਚ। ਤੇ ਤੁਹਾਨੂੰ ਆਪਾਂ ਅੱਠ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਇਹਦੇ ਵਿੱਚੋਂ ਵੀ ਟਰੈਕਟਰ ਜਿਹੜਾ ਲੈਸ ਹੋ ਜੂ। ਪੱਚੀ ਮਾਡਲ ਬਵੰਜਾ ਦਸ। ਜਿਹੜਾ ਵੀਰ ਕਹਿੰਦਾ ਵੀ ਨਵਾਂ ਲੈਣਾ ਤਾਂ ਨਵੇਂ ਨਵੇਂ ਮਿੱਤਰੋ ਆਹ ਖੜਾ ਜਮਾਂ ਨਵਾਂ, ਕਨੋਪੀ ਵਗੈਰਾ ਲੱਗੀ ਲਗਾਈ ਤੁਹਾਨੂੰ ਟਰੈਕਟਰ ਮਿਲ ਜੂਗਾ।
ਆਰ ਪੀ ਟੀ ਹੈ।
ਹੈ ਆ ਰਿਵਰਸ ਪੀਟੀਓ ਦੇ ਵਿੱਚ ਟਰੈਕਟਰ ਹੈਗਾ।
ਆਰ ਪੀ ਟੀ ਹੈ।
ਜਿਹੜੇ ਵੀ ਵੀਰ ਨੂੰ ਬਾਈ ਚਾਹੀਦਾ ਸੰਪਰਕ ਨੰਬਰ ਕਰ ਲਿਓ ਨਾ, ਨੰਬਰ ਆਪਾਂ ਵੀਰ ਉਹਨਾਂ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਪੁਰਾਣੀ ਸੋਹ ਦੇ ਵਿੱਚ, ਮਾਡਲ ਦੋ ਹਜ਼ਾਰ ਪੰਦਰਾਂ। ਇਹ ਟਰੈਕਟਰ ਵੀ ਮਿੱਤਰੋ ਸਾਰਾ A to Z sealed ਪਿਆ। ਸੀਲਾਂ ਸੂਲਾਂ ਨਾ ਗੇਅਰ ਵਾਲੀਆਂ ਬਹੁਤ ਘੱਟ ਟਰੈਕਟਰਾਂ ਦੇ ਆਉਂਦੀਆਂ ਨੇ, ਸੀਲਾਂ ਨੇ ਜਿਹੜੀਆਂ ਤੋੜੀਆਂ ਪਈਆਂ ਹੁੰਦੀਆਂ ਨੇ ਨਾ, ਗੇਅਰ ਗੂਰ ਖੁੱਲੇ ਹੁੰਦੇ ਨੇ। ਇਹ ਟਰੈਕਟਰ ਜਿਹੜਾ ਸਾਰਾ ਸੀਲਡ ਆਗਾ A to Z। ਪਿਛਲੀਆਂ ਸੀਟ ਦੇ ਥੱਲੇ ਨੇ ਜਿਹੜੀਆਂ ਸੀਲਾਂ ਆਹ ਇਹ ਵੀ ਸਾਰੇ ਆਹ ਨਟ ਵਗੈਰਾ ਗੇਅਰ ਟਾਪੇ ਦੇ ਨਾ, ਲੈਫਟ ਟਾਪੇ ਵਾਲੇ, ਸਾਰਾ ਟਰੈਕਟਰ ਸੀਲਡ ਆ। ਕਲੱਚ ਵਗੈਰਾ ਵੀ ਨਹੀਂ ਖੁੱਲਿਆ ਹੋਇਆ ਅਜੇ ਤੱਕ। ਇੰਨਾ ਕੁ ਨਜਾਇਜ਼ ਨਵਾਂ, ਕੱਲੀ ਸੈਲਫ ਮਾੜਾ ਮੋਟਾ ਰੰਗ ਲਿਆ ਜ਼ਰੂਰ, ਨਹੀਂ ਹੋਰ ਕਿਸੇ ਪਾਸੇ ਵੀ ਟਰੈਕਟਰ ਦੇ ਚਾਬੀ ਵੀ ਨਹੀਂ ਲੱਗੀ। ਨਾਲ ਦੇ ਟਾਇਰਾਂ ਦੇ ਵਿੱਚ ਪੰਦਰਾਂ model, Punjab number, first owner ਦਾ ਟਰੈਕਟਰ ਹੈ ਵੀ। ਤੇ ਜੇਕਰ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ ਨੇ, ਉਹਦੇ ਵਿੱਚੋਂ ਵੀ ਕਹਿੰਦੀ ਲੈਸ ਹੋ ਜੂ ਟਰੈਕਟਰ ਨਾ। ਕਲੱਚ ਵਗੈਰਾ ਖੁੱਲਿਆ ਹੋਵੇ, ਪੰਪ ਵਗੈਰਾ ਤੇ ਚਾਬੀ ਲੱਗੀ ਤਾਂ ਬਾਈ ਕਹਿੰਦੇ ਫੁੱਲ ਜ਼ਿੰਮੇਵਾਰੀ, ਬਾਹ ਕੇ ਚਲਾ ਕੇ ਟਰੈਕਟਰ ਜਿਹੜਾ ਤੁਸੀਂ ਲਿਜਾ ਸਕਦੇ ਹੋ। ਪੰਦਰਾਂ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਹੈਗਾ। ਬਾਕੀ ਮੌਕੇ ਉੱਤੇ ਰੇਟ ਆ ਜਿਹੜਾ ਹੋ ਜੂ ਨਾ। ਜਿਹੜੇ ਵੀਰ ਨੂੰ ਚਾਹੀਦਾ ਪੰਦਰਾਂ ਮਾਡਲ ਸਵਰਾਜ ਫਾਈਬਰ ਸਾਤਰੀ ਜਿਹੜੀ ਕਨੋਪੀ ਵਾਲੀ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਗੱਲ ਕਰਦੇ ਆਂ ਬਸ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ ਖੜਾ ਗਾ ਤੇ ਨਵੀਂ ਸੋਹ ਦੇ ਵਿੱਚ ਆ, ਮਾਡਲ ਦੋ ਹਜ਼ਾਰ ਤੇਈ ਆ, ਤੇਈ ਮਾਡਲ ਆ ਇਹ, ਪੰਜਾਬ ਨੰਬਰ ਹਜੇ ਐਮ ਆਰ ਐਫ ਮਿੱਤਰੋ ਟਾਇਰਾਂ ਦੇ ਉੱਤੇ ਖੜਾ ਗਾ ਨਾ ਜਮਾਂ। ਆਹ ਦੇਖੋ ਐਮ ਆਰ ਐਫ ਟਾਇਰਾਂ ਦੇ ਉੱਤੇ ਹਜੇ ਖੜਾ ਹੈਗਾ, ਮਾਡਲ ਦੋ ਹਜ਼ਾਰ ਤੇਈ, ਬਿਲਕੁਲ ਨਵਾਂ ਟਰੈਕਟਰ ਆ। ਜਿਹੜੇ ਵੀਰ ਨੂੰ ਚਾਹੀਦਾ ਨਾ ਨਵੀਂ ਸੋਹ ਦੇ ਵਿੱਚ ਥ੍ਰੀ ਸਪੀਡ ਦੇ ਵਿੱਚ, ਇਹਦੀ ਡਿਮਾਂਡ ਹੈ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਇਹਦਾ ਵੀ ਘੱਟ ਜੂ ਹਨਾ।
ਜਮਾਂ ਟਰੈਕਟਰ ਇਹਦੇ ਚਾਰ ਸੌ ਕਿੰਨੇ ਘੰਟੇ ਚੱਲਿਆ ਸੀ ਇਹ?
ਚਾਰ ਸੌ ਪੈਂਤੀ ਛੱਤੀ ਘੰਟੇ ਚੱਲੇ।
ਚਾਰ ਸੌ ਪੈਂਤੀ ਛੱਤੀ ਘੰਟੇ ਜਿਹੜਾ ਚੱਲਿਆ ਹੋਇਆ ਟਰੈਕਟਰ ਆ, ਸਾਰਾ A to Z original ਆ ਮਿੱਤਰੋ। ਰੰਗ ਪੇਂਟ ਦੀ ਫੁੱਲ ਗਾਰੰਟੀ ਹੋਣਾ ਤਿੰਨਾਂ ਚਾਰਾਂ ਟਰੈਕਟਰਾਂ ਦੀ ਤਾਂ ਫੁੱਲ, ਜਾਂ ਉਹ ਜੇ ਕਹਿੰਦੀ ਸਾਰੀ ਟਰੈਕਟਰ ਜਮਾਂ ਨਵੇਂ ਖੜੇ ਨੇ, ਜਿਵੇਂ ਦੋ ਹਜ਼ਾਰ ਮਾਡਲ ਖੜਾ ਇਹ ਟਰੈਕਟਰ ਇੰਨਾ ਕੁ ਜ਼ਿਆਦਾ ਨਵਾਂ, ਜਿਹੜੇ ਵੀਰਾਂ ਨੇ ਘੱਟ ਪੈਸੇ ਲਾਉਣੇ ਆ ਤੇ ਟਰੈਕਟਰ ਨਵਾਂ ਭਾਲਦੇ ਨੇ, ਜਮਾਂ ਵੀ ਨਵਾਂ, ਕੱਲਾ ਕਲੱਚ ਪਲੇਟ ਖੁੱਲ੍ਹ ਕੇ ਪਈ ਹੋਈ ਆ, ਬਾਕੀ ਸਾਰਾ tractor A to Z sealed ਪਿਆ ਅਜੇ ਤੱਕ ਦੋ ਹਜ਼ਾਰ ਮਾਡਲ। ਤੇ ਵੀਰ ਉਹਨਾਂ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਨੇੜੇ ਕਹਿੰਦੀ ਵੀ ਬਰਨਾਲੇ ਵਾਲੀ ਚੀਮੇ ਵਾਲੀ ਜੇਲ੍ਹ ਆ ਜਾਂਦੀ ਹੈ ਨਾ, ਐਡਰੈਸ ਆ ਜਿਹੜਾ ਵੀ ਤਾਂ ਬਰਨਾਲੇ ਦੇ ਵਿੱਚ ਲੋਕਲ ਟਰੈਕਟਰ ਖੜੇ ਨੇ, ਨੇੜੇ ਕਰੀਏ ਜੇਲ੍ਹ ਦੇ ਕੋਲੇ ਟਰੈਕਟਰ ਖੜੇ ਨੇ। ਪੱਤੀ ਕਿਹੜੀ ਪੈ ਜਾਂਦੀ ਆ ਇਹ? ਸੋਹਲ ਪੱਤੀ ਦੇ ਵਿੱਚ ਖੜਿਆ। ਨੰਬਰ ਵੀਰ ਉਹਨਾਂ ਸਕਰੀਨ ਦੇ ਉੱਤੇ ਚੱਲੀ ਜਾਂਦਾ। ਕੋਈ ਵੀ ਟਰੈਕਟਰ ਦਾ ਤੁਹਾਨੂੰ ਅੱਠ ਸੌ ਪੰਜਾਹ three speed two speed John Deere ਸੱਤ ਸੌ ਪੈਂਤੀ ਤੇ ਬਵੰਜਾ ਦਸ ਤੇ ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ, ਤਾਂ ਵੀਰ ਉਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਮਿੱਤਰੋ, ਬਹੁਤ ਘੱਟ ਟਾਈਮ ਖੜਦੇ ਆ, ਟਰੈਕਟਰ ਵਿਕ ਜਾਂਦਾ, ਬਾਅਦ ਚ ਵੀਰ ਉਹਨੇ ਫੋਨ ਲਾਈ ਜਾਂਦੇ ਆ ਵੀ ਸਾਨੂੰ ਟਰੈਕਟਰ ਜਿਹੜਾ ਚਾਹੀਦਾ, ਤੇ ਉਦੋਂ ਟਰੈਕਟਰ ਵਿਕ ਜਾਂਦਾ। ਹੁਣ ਜਮਾਂ ਨਵੇਂ ਨਵੇਂ ਟਰੈਕਟਰ ਖੜੇ ਨੇ ਮਿੱਤਰੋ, ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਛੇ ਟਰੈਕਟਰ ਵੀਰ ਉਹਨਾਂ ਕੋਲੇ ਹੋਰ ਖੜੇ ਨੇ, ਤੇ ਉਹ ਵੀ ਤੁਹਾਨੂੰ ਆ ਵੀਡੀਓ ਦੇ ਵਿੱਚ ਅਗਲੀ ਚ ਦਿਖਾ ਦਿਆਂਗੇ। ਤੇ ਆਹ ਅੱਜ ਤੁਹਾਨੂੰ ਦਿਖਾ ਦੀ ਵੀ ਅੱਜ ਇਹਨਾਂ ਤੇ ਕੱਪੜਾ ਮਾਰ ਕੇ ਖੜਾ ਕੇ ਤੁਹਾਨੂੰ ਦਿਖਾਏ ਆ, ਤੇ ਬਾਕੀ ਉਧਰ ਨੂੰ ਹਜੇ ਹੋਰ ਖੜੇ ਨੇ ਟਰੈਕਟਰ ਨਾਲ, ਉਹ ਦਿਖਾਈ ਨਹੀਂ। ਜੇ ਕਿ ਕੋਈ ਵੀ ਵੀਰ ਆਉਂਦਾ ਤਾਂ ਤੁਹਾਨੂੰ ਨੰਬਰ ਦੇ ਉੱਤੋਂ ਪਤਾ ਲੱਗ ਜੂ ਵੀ ਕਿਹੜਾ ਟਰੈਕਟਰ ਵਿਕ ਗਿਆ, ਕਿਹੜਾ ਰਹਿ ਗਿਆ, ਤਾਂ ਨੰਬਰ ਤੇ ਛੇਤੀ ਛੇਤੀ ਚੱਕ ਲਓ ਕਰਾਂ। ਜਿਹੜੇ ਵੀਰਾਂ ਨੂੰ ਟਰੈਕਟਰ ਚਾਹੀਦੇ ਨੇ, ਜਮਾਂ ਨਵੇਂ ਨਵੇਂ ਟਰੈਕਟਰ ਖੜੇ ਨੇ। ਘਰ ਦੇ ਵੀਡੀਓ। ਧੰਨਵਾਦ ਜੀ।